ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਹਿੰਦੂ ਲੀਡਰ ਨਿਸ਼ਾਨ ਸ਼ਰਮਾ ਜੀ ਨਾਲ। ਸ਼ਰਮਾ ਜੀ, ਰਾਮ ਰਾਮ।
ਰਾਮ ਰਾਮ ਭਾਈ ਸਾਹਿਬ।
ਸ਼ਰਮਾ ਜੀ, ਠੀਕ ਠਾਕ ਹੋ?
ਵਧੀਆ ਜੀ।
ਸਰ, ਪੰਜਾਬ 'ਚ ਕੋਈ ਵੀ ਕਾਂਡ ਹੁੰਦਾ ਹੈ, ਜਾਂਚ ਕਰਨਾ ਪੁਲਿਸ ਦਾ ਕੰਮ ਹੈ।
ਜੀ,
ਤੁਹਾਡੀ ਬਿਆਨਬਾਜ਼ੀ ਪਹਿਲਾਂ ਸਟਾਰਟ ਹੋ ਜਾਂਦੀ ਹੈ।
ਜੀ। ਨਹੀਂ, ਪਹਿਲਾਂ ਨਹੀਂ ਸਟਾਰਟ ਹੋਈ ਜੀ। ਚੈਨਲ, ਤੁਹਾਡੇ ਚੈਨਲਾਂ ਤੇ, ਸਾਰੇ ਚੈਨਲਾਂ ਤੇ ਖਬਰ ਚੱਲੀ ਹੈ ਜੀ ਕਿ ਇੱਦਾਂ ਦਾ ਕਰਕੇ ਤਿੰਨ ਸਾਬਕਾ ਪੁਲਿਸ ਅਧਿਕਾਰੀਆਂ ਦੇ ਉੱਪਰ ਹਮਲਾ ਹੋਇਆ, ਜਿਨ੍ਹਾਂ 'ਚ ਇੱਕ ਜ਼ੇਰੇ ਇਲਾਜ ਕਾਫੀ ਸੀਰੀਅਸ ICU ਦੇ ਵਿੱਚ ਹੈ।
ਜੀ।
ਤੇ ਹਮਲਾ ਕਰਨ ਵਾਲਾ ਉਹ ਇਨਸਾਨ ਸੀ ਜਿਹਨੇ ਸ਼ੇਰੇ ਹਿੰਦ ਸਵਰਗਿਆ ਸੁਧੀਰ ਕੁਮਾਰ ਸੂਰੀ ਜੀ ਨੂੰ ਸ਼ਹੀਦ ਕੀਤਾ ਸੀ।
ਭਾਈ
ਉਹ ਹਾਰਡਕੋਰ ਅੱਤਵਾਦੀ ਕ੍ਰਿਮੀਨਲ ਬੰਦਾ ਆ, ਜਿਹਨੇ ਸਾਡੇ ਸੂਰੀ ਸਾਹਿਬ ਨੂੰ ਬੇਮੌਤ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਰੰਜਿਸ਼ ਤੋਂ ਮੌਤ ਦੇ ਘਾਟ ਉਤਾਰਿਆ ਸੀ, ਸਿਰਫ ਪੈਸਿਆਂ ਦੇ ਲਾਲਚ ਨੂੰ, NRIਆਂ ਤੋਂ ਪੈਸੇ ਲੈਣ ਵਾਸਤੇ, ਕਿਉਂਕਿ ਉਹਦਾ ਬਿਜ਼ਨਸ ਘਾਟੇ ਚੱਲ ਰਿਹਾ ਸੀ, ਆਪਣੇ ਆਪ ਨੂੰ ਲਾਈਮਲਾਈਟ 'ਚ ਆਉਣ ਵਾਸਤੇ ਸਾਰੀਆਂ ਗੱਲਾਂ ਕਰ।
ਮੈਂ ਇਹ ਬਿਆਨਬਾਜ਼ੀ ਤੁਹਾਡੀ ਤਾਂ ਕਿਹਾ, ਹਜੇ ਤਾਂ ਪੁਲਿਸ ਦੀ ਜਾਂਚ ਵੀ ਕੰਪਲੀਟ ਨਹੀਂ ਹੋਈ, ਤੁਸੀਂ ਹਾਰਡਕੋਰ ਅੱਤਵਾਦੀ ਕਹਿ ਤਾ। ਕਿਆ ਇਹ ਵੀ ਹੋ ਸਕਦਾ ਕਿ ਪੁਲਿਸ ਵਾਲਿਆਂ ਨੂੰ ਤੇ ਅਟੈਕ ਹੋਵੇ?
ਭਾਈ ਸਾਹਿਬ,
ਇਹ ਵੀ ਆਵਾਜ਼ ਆ ਰਹੀ ਹੈ।
ਤੁਹਾਨੂੰ ਸਾਰੇ ਚੈਨਲਾਂ ਨੂੰ ਉਹਨਾਂ ਦੇ ਦੋਸ਼ ਹੀ ਲੱਗਣਾ ਨਾ ਜੀ।
ਹੂੰ
ਤੁਸੀਂ ਚੈਨਲ ਜੇ ਚਲਾਉਣੇ, ਕਿਉਂਕਿ ਤੁਹਾਡੇ ਚੈਨਲ ਜਿਹੜੇ ਦੇਖੋ, ਜਿਹੜੇ ਸਾਡੇ ਵਰਗੇ ਜਿਹੜੇ ਬੰਦੇ ਇਹਨੂੰ ਪਸੰਦ ਨਹੀਂ ਕਰਦੇ, ਉਹ ਜੇ ਕੁਛ ਕਮੈਂਟ ਵੀ ਕਰਦੇ ਆ, ਜਿਹੜੇ ਬਾਹਰ ਬੈਠੇ ਆ, ਜਿਹੜੇ ISI ਦੇ ਪੇਡ ਡੌਗਸ ਨੇ, ਉਹਨਾਂ ਨੇ ਗਲਤ ਕਮੈਂਟ ਕਰਨੇ ਸ਼ੁਰੂ ਕਰ ਦੇਣੇ ਹੁੰਦੇ ਆ।
ਹੂੰ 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 ਹੂੰ
ਇਸ ਕਰਕੇ ਸਾਡੀ ਗੱਲ ਨੂੰ ਤਾਂ ਹਮਾਇਤ ਯੈਸ ਲਿਖਣਾ ਵੀ ਲੋਕ ਡਰਦੇ ਆ, ਕਿਉਂਕਿ ਅਗਲਾ ਕਹਿੰਦਾ ਯਾਰ ਪਾਗਲਾਂ ਦੇ ਮੱਥੇ ਕਿਹੜਾ ਲੱਗੂਗਾ, ਗੰਦੀਆਂ ਗੰਦੀਆਂ ਗਾਲਾਂ ਲਿਖਦੇ, ਇਹਨਾਂ ਨੂੰ ਤਾਂ ਆਪਣੀ ਮਾਂ ਭੈਣ ਦੀ ਸ਼ਰਮ ਹੈ ਨਹੀਂ।
ਹੂੰ ਹੂੰ
ਬ੍ਰਦਰ, ਗੱਲ ਇੱਦਾਂ, ਮੀਡੀਆ ਦੇ ਵਿੱਚ ਆਇਆ, FIR ਦਰਜ ਹੋਈ ਵੀ ਦਾ ਸੰਦੀਪ ਸੰਨੀ ਨੇ ਇੱਦਾਂ ਮੁਕੱਦਮਾ ਆਹ ਹਮਲਾ ਕੀਤਾ ਤਿੰਨ ਬੰਦਿਆਂ 'ਤੇ।
ਹੂੰ
ਯਾਰ ਇੱਕ ਬੰਦਾ ICU ਦਾ, ਸਿਰ ਦੇ ਵਿੱਚ ਪਤਾ ਨਹੀਂ ਕਿੰਨੀ ਬਰੀ ਉਹਦੇ ਲੱਗੀ ਹੋਈ ਹੈ, ਦੂਜਾ ਵੀ ਬਹੁਤ ਜ਼ਿਆਦਾ ਘਾਇਲ ਆ।
ਹੂੰ ਜੀ।
ਤੋ ਇਸ ਤੋਂ ਮਾੜੀ ਮੰਦਭਾਗੀ ਘਟਨਾ ਨਹੀਂ ਹੋ ਸਕਦੀ। ਇੱਕ ਬੰਦਾ ਮਰਡਰ ਕੇਸ ਦੇ ਵਿੱਚ ਸਜ਼ਾ ਕੱਟ ਰਿਹਾ ਹੋਵੇ ਤੇ ਉਹਨੂੰ ਇੰਨਾ ਵੀ ਡਰ ਨਾ ਹੋਵੇ।
ਹੂੰ
ਉਹ ਸਿਰਫ ਔਰ ਸਿਰਫ, ਸਿਰਫ ਔਰ ਸਿਰਫ ਪਿੱਛੇ ਜੀ ਉਹ ਕਿਸੇ ਭੋਗ 'ਤੇ ਆਇਆ ਸੀ, ਭੋਗ ਦੇ ਵਿੱਚ ਉਹਦੇ ਨਾਲ ਦੇ ਸ਼ਾਇਦ ਇੰਸਟਾਗ੍ਰਾਮ 'ਤੇ ਪੋਸਟਾਂ ਹੀ ਪਈਆਂ ਸੀ, ਮੈਂ ਦੇਖੀ।
ਜੀ। ਹੂੰ
ਹੁਣ ਪਤਾ ਨਹੀਂ ਇਹ ਚਲਾਉਂਦਾ ਇੰਸਟਾਗ੍ਰਾਮ ਜਾਂ ਹੋ ਸਕਦਾ ਪਰਿਵਾਰ ਦਾ ਕੋਈ ਚੀਜ਼ ਚਲਾਉਂਦਾ ਹੋਵੇ, ਕਿ ਅਸੀਂ ਸਾਰੇ ਕੇਸ ਦੀ ਪਰਿਵਾਰ ਪੈਰਵੀ ਪਰਿਵਾਰ ਹੀ ਕਰਦਾ, ਤੇ ਲੋਕਾਂ ਦੇ ਕੇਸ ਉਹਦੇ ਪਰਿਵਾਰ ਹੀ ਕਰ ਦਿੰਦੇ ਆ।
ਹੂੰ
ਕਟੋਰਾ ਮੰਗ ਕੇ ਚੱਲ ਪਓ ਉਹਨਾਂ ਲੋਕਾਂ ਨੇ ਕਿ ਅਸੀਂ ਸਾਡੇ ਮੁੰਡੇ ਸੂਰੀ ਸਾਹਿਬ ਨੂੰ ਮਾਰਿਆ ਤੇ ਸਾਨੂੰ ਪੈਸੇ ਦਿਓ।
ਤੁਹਾਨੂੰ ਲੱਗਦਾ ਵੀ ਇਹ ਪੈਸੇ ਇਕੱਠੇ ਕਰਨ ਕਰਕੇ ਕੰਮ ਹੋ ਰਿਹਾ?
ਹੋਰ ਕਾਹਤੋਂ ਸ਼ਰੇਆਮ ਪੋਸਟ ਪਾ ਰਹੇ ਆ ਕਿ ਭਾਈ ਸਾਹਿਬ ਦੇ ਖਰਚਾ ਪਰਿਵਾਰ ਹੀ ਕਰਦਾ ਜੀ।
ਖਰਚਾ ਤਾਂ ਫਿਰ ਹੁੰਦਾ ਹੀ ਹੈ, ਉਹ ਕਹਿੰਦਾ ਕੌਮ ਵਾਸਤੇ ਕੰਮ ਕੀਤਾ ਸੀ।
ਕਿਹੜੀ ਕੌਮ ਵਾਸਤੇ ਕੀਤਾ? ਆਪਣੀ ਦੁਕਾਨ ਚਲਾਉਣ ਵਾਸਤੇ ਕੀਤਾ ਜੀ।
ਤੁਸੀਂ ਕਿਵੇਂ ਕਹਿ ਸਕਦੇ ਹੋ?
ਸ਼ਰੇਆਮ ਦੀ ਦੁਕਾਨ ਤੋਂ ਤੁਸੀਂ ਪਹਿਲਾਂ ਉਸ ਤੋਂ ਪਹਿਲਾਂ ਜਾਣਦੇ ਸੀ ਇਹਨੂੰ?
ਨਹੀਂ, ਬਿਲਕੁਲ ਨਹੀਂ।
ਬਾਅਦ 'ਚ ਜਾਣਨ ਲੱਗੇ ਨਾ, ਬਾਅਦ 'ਚ 500 ਪੋਸਟ ਪੈ ਗਈ ਜੀ, ਇਹਦੀ ਦੁਕਾਨ ਤੋਂ ਕੱਪੜੇ ਲਿਆ ਕਰੋ, ਇਹਦੀ ਦੁਕਾਨ ਸਟਰੋਂਗ ਤਰੀਕੇ ਨਾਲ ਚੱਲੇ ਜੀ, ਇੱਦਾਂ ਜੀ ਇੱਦਾਂ।
ਹੂੰ ਹੂੰ
ਹੋਰ ਕੀ ਹੁੰਦਾ?
ਸ਼ਰਮਾ ਜੀ, ਸੁਣ ਲਓ ਫੋਨ, ਕੋਈ ਨਹੀਂ, ਕੱਟ ਦਿਓ।
ਨਹੀਂ, ਕੋਈ ਨਹੀਂ।
ਤੁਸੀਂ ਇੱਕ ਗੱਲ ਕਹੀ ਹੈ ਵੀ ਇਹਨੂੰ ਭਾਈ ਸਾਹਿਬ ਨਾ ਕਹੋ, ਇਹ ਕਿਉਂ?
ਮੇਰੇ ਵੱਲੋਂ ਤਾਂ ਜੀ ਮੈਂ ਕਹਿਤੀ ਜੀ, ਮੈਂ ਕਹਿੰਦਾ ਚਾਰ ਗੁਣਾ ਹੋਰ ਕਹੋ, ਪਰ ਅੱਤਵਾਦੀਆਂ ਨੂੰ ਇੱਦਾਂ ਮਹਾਮੰਡਿਤ ਨਾ ਕਰਿਆ ਕਰੋ। ਮੈਂ ਤਾਂ ਹੀ ਤਾਂ ਮੈਂ ਕਹਿੰਦਾ ਵੀ ਇਹਨਾਂ ਨੂੰ ਵੀਡੀਓ, ਮੈਂ ਇੱਕ ਮਾਨਯੋਗ ਹਾਈ ਕੋਰਟ ਪੱਤਰ ਵੀ ਲਿਖਿਆ ਕਿ ਇਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਜਾਵੇ, ਇਹਨਾਂ ਦੇ ਕੇਸ ਦੀ ਜਿਹੜੀ ਡੇ ਟੂ ਡੇ ਹੀਅਰਿੰਗਾਂ ਹੋਣ, ਤਾਂ ਕਿ ਇਹਨਾਂ ਨੂੰ ਤੁਰੰਤ ਜਿਹੜੀ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ। ਇਹ ਜਿਹੜੀ ਵੀ ਸਜ਼ਾ ਮਿਲੇ, ਜੇ ਬਰੀ ਹੋਊਗਾ ਬਰੀ ਹੋ ਜਾਏਗਾ, ਅਦਾਲਤ ਦੇਖੇਗੀ।
ਇਹ ਤਾਂ ਕੋਰਟ ਦਾ ਕੰਮ ਹੈ।
ਹਾਂ, ਪਰ ਜੇ ਫਾਂਸੀ ਸਜ਼ਾ, ਸਾਨੂੰ ਪੂਰੀ ਉਮੀਦ ਹੈ ਅਦਾਲਤ ਤੋਂ ਕਿ ਫਾਂਸੀ ਸਜ਼ਾ ਮਿਲੇ, ਔਰ ਫਾਂਸੀ ਸਜ਼ਾ ਮਿਲਣ ਤੋਂ ਬਾਅਦ ਅਸੀਂ ਕੁਛ ਨਹੀਂ ਲਾਈਏ।
ਸ਼ਰਮਾ ਜੀ, ਇੱਕ ਬੰਦਾ ਤਿੰਨ ਬੰਦਿਆਂ ਨੂੰ ਕੁੱਟ ਸਕਦਾ ਹੈ?
ਤਿੰਨ ਬਜ਼ੁਰਗ ਬੰਦਿਆਂ ਨੂੰ, ਬਜ਼ੁਰਗ ਬੰਦੇ, ਤਿੰਨ ਕੀ ਚਾਰ ਬਜ਼ੁਰਗ ਬੰਦਿਆਂ ਨੂੰ ਵੀ ਕੁੱਟ ਸਕਦਾ।
ਪੁਲਿਸ ਅਫਸਰ ਸੀਗੇ, ਦੋ ਪੇਜ ਹੁੰਦੇ ਆ, ਪੁਲਿਸ ਅਫਸਰ ਨੂੰ ਸਿਖਾਉਂਦੀ ਹੈ ਗੌਰਮੈਂਟ।
ਬਾਈ 80-90 ਸਾਲ ਦੇ ਬੰਦੇ ਨੂੰ ਕਿਹੜੇ ਦਾਅ ਪੁੱਛ ਰਹੇ ਹੁੰਦੇ ਆ? ਉਹ ਵੀ ਖਾਸ ਗੱਲ ਜਦੋਂ ਬੰਦੇ ਕਿਸੇ ਉਮਰ ਕੈਦ ਦੇ, ਸਾਰੇ ਇਹਨਾਂ ਵਰਗੇ ਬੇਗੈਰਤ ਤੇ ਬੇਸ਼ਰਮ ਲੋਕ ਥੋੜ੍ਹੀ ਆ, ਜਿਹਨਾਂ ਕੋਈ ਫਰਕ ਹੀ ਨਹੀਂ।
ਜੀ, ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਕਿ ਇਸ ਮਾਮਲੇ 'ਚ ਐਸਆਈਟੀ ਜਾਂਚ, ਐਸਆਈਟੀ ਬਣਾ ਕੇ ਜਾਂਚ ਕਰਾਈ ਜਾਵੇ। ਇਹਦੇ ਜਿੰਨੀ ਪਿਛਲੇ 6 ਮਹੀਨੇ 'ਚ ਮੁਲਾਕਾਤਾਂ ਹੋਈਆਂ ਨੇ, ਮੁਲਾਕਾਤਾਂ 'ਚ ਕੌਣ ਕੌਣ ਆਇਆ, ਉਹਨਾਂ ਦੇ ਖਾਤੇ ਚੈੱਕ ਕੀਤੇ ਜਾਣ ਕਿ ਇਹ ਹਮਲੇ ਦੇ ਪਿੱਛੇ ਪਲੈਨਿੰਗ ਕਿਹਦੀ ਹੈ, ਕਿਹਦੇ ਕਹੇ ਤੇ ਇਹਨੇ ਹਮਲਾ ਕੀਤਾ, ਜੇਲ੍ਹ ਦੇ ਕਿਹੜੇ ਬੰਦੇ ਮਿਲੇ ਆ, ਕਿਹੜੇ ਅਫਸਰ ਨਾਲ ਮਿਲੇ, ਕਿਹੜੇ ਅਧਿਕਾਰੀ ਨਾਲ ਮਿਲੇ ਆ।
ਜੀ। ਮੁੱਢਲੀ ਜਾਣਕਾਰੀ ਦੇ ਵਿੱਚ ਤਾਂ ਇਹ ਹੈ ਵੀ ਹਮਲਾ ਕਿਉਂ ਕੀਤਾ, ਕਿਉਂਕਿ ਇਹਨਾਂ ਨੇ ਪਹਿਲਾਂ ਨਿਰਦੋਸ਼ ਬੰਦਿਆਂ ਦਾ ਕਤਲ ਕਰਿਆ, ਤਾਂ ਕਰਕੇ ਭਾਈ ਸਾਹਿਬ ਦਾ ਕਹਿੰਦੇ ਖੂਨ ਖੌਲ ਗਿਆ।
ਭਾਈ ਸਾਹਿਬ ਕਹਿੰਦੇ ਨਿਰਦੋਸ਼ ਦਾ ਕਤਲ ਕੀਤਾ, ਸੂਰੀ ਸਾਹਿਬ ਦੇ ਕਤਲ ਕਰਕੇ ਕੀਤਾ ਇਹਨਾਂ ਨੇ, ਸੂਰੀ ਸਾਹਿਬ ਦਾ ਨਿਰਦੋਸ਼ ਕਤਲ ਕੀਤਾ ਇਹਨਾਂ ਨੇ।
ਨਹੀਂ, ਪੁਲਿਸ ਅਫਸਰਾਂ ਦੀ ਗੱਲ ਕਰ ਰਿਹਾ।
ਮੈਂ ਉਹੀ ਤਾਂ ਤਾਂ ਹੀ ਤਾਂ ਮੈਂ ਕਹਿ ਰਿਹਾ ਡਿਬਰੂਗੜ੍ਹ ਭੇਜ ਦਿਓ। ਕੱਲ੍ਹ ਨੂੰ ਇਹਨੂੰ ਮੰਨ ਲਓ ਇਹਨੂੰ ਪਟਿਆਲਾ ਜੇਲ੍ਹ ਤੋਂ ਬਦਲ ਕੇ ਨਾਭਾ ਜੇਲ੍ਹ ਕਰਤਾ, ਨਾਭਾ ਜੇਲ੍ਹ 'ਚ ਲੱਗਿਆ ਜੀ ਇਹ ਬੰਦੇ ਅੰਦਰ ਜੇਲ੍ਹ 'ਚ ਤਾਂ ਇਹਨੇ ਨਿਰਦੋਸ਼ ਦਾ ਕਤਲ ਕੀਤਾ ਤੇ ਉਹਨੂੰ ਮਾਰ ਦੇਗਾ। ਇਹ ਤਾਂ ਇਹ ਵੀ ਨਿਰਦੋਸ਼ ਨੂੰ ਮਾਰ ਕੇ ਆਇਆ ਹੋਇਆ। ਸੂਰੀ ਸਾਹਿਬ ਨੇ ਕਿੰਨੇ ਕਤਲ ਕੀਤੇ ਹੋਏ ਸੀ, ਇਹਦਾ ਕਤਲ ਕਿੰਨੇ ਕਿੰਨੇ ਕਰਤਾ। ਇਹ ਤਾਂ ਮੈਂ ਕਹਿ ਰਿਹਾ ਡਿਬਰੂਗੜ੍ਹ ਭੇਜੋ ਇਹਨੂੰ, ਉੱਥੇ ਨੂੰ ਇੱਧਰ ਦਾ ਕੋਈ ਦਿਖੇਗਾ ਨਹੀਂ ਨਿਰਦੋਸ਼ ਕਤਲ ਕਰਨ ਵਾਲਾ, ਉੱਥੇ ਰਹੇਗਾ ਆਰਾਮ ਨਾਲ।
ਜੀ, ਇਹ ਤਾਂ ਸਰਕਾਰ ਦਾ ਕੰਮ ਹੈ ਡਿਬਰੂਗੜ੍ਹ ਭੇਜਣਾ।
ਤੇ ਸਰਕਾਰ ਨੂੰ ਹੀ ਲੈਟਰ ਲਿਖੀ ਹੈ, ਮੈਂ ਆਰਡਰ ਥੋੜ੍ਹੀ ਕੀਤੇ, ਲੈਟਰ ਲਿਖੀ ਹੈ, ਰਿਕੁਐਸਟ ਕਰੀ ਹੈ। ਮੈਂ ਆਰਡਰ ਥੋੜ੍ਹੀ ਕੀਤੇ ਸਰਕਾਰ ਨੂੰ, ਰਿਕੁਐਸਟ ਕੀਤੀ, ਹੱਥ ਜੋੜ ਕੇ ਬਣ ਕੇ ਲੈਟਰ ਲਿਖੀ ਹੈ, ਅਪੀਲ ਕੀਤੀ ਹੈ, ਵੀਡੀਓ ਰਾਹੀਂ ਤੇ ਲੈਟਰ ਵੀ ਲਿਖਿਆ ਜੀ।
ਤੁਹਾਨੂੰ ਲੱਗਦਾ ਵੀ ਦੁਬਾਰਾ ਵੀ ਐਸਾ ਕੰਮ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ।
ਤੁਹਾਨੂੰ ਤਾਂ ਨਹੀਂ ਡਰ ਲੱਗਦਾ ਕਿਤੇ?
ਮੈਨੂੰ ਕਿਹੜਾ ਡਰ ਲੱਗਣਾ, ਮੈਨੂੰ ਤਾਂ ਰੋਜ਼ਾਨਾ 10 ਫੋਨ ਆਉਂਦੇ ਇਹ ਜਾਂਦੇ। ਇਹ ਉਠਾਈ ਗਿਰਾਂ ਤੋਂ ਵੀ ਡਰਦਾ, ਇਹ ਅੱਤਵਾਦੀਆਂ ਤੋਂ ਡਰੂੰਗਾ ਮੈਂ ਰੋਜ਼ਾਨਾ।
ਜੀ। ਜੀ।
ਮੈਨੂੰ ਅੱਜ ਕੱਲ੍ਹ ਪਰਸੋਂ ਇੱਕ ਫੋਨ ਆਇਆ, ਉਹ ਤੈਨੂੰ ਮਾਰ ਦੇਣਾ। ਮੈਂ ਕਿਹਾ ਓਏ ਤੁਸੀਂ 26-27 ਸਾਲ ਹੋ ਗਏ ਸੁਣਦੇ ਨੂੰ, ਮਾਰ ਦੇਣਾ ਮਾਰ ਦੇਣਾ ਮਾਰ ਦੇਣਾ। ਇਹ ਤੂੰ ਫਲਾਣੇ ਟਾਈਮ 'ਤੇ ਜਾਂਦਾ, ਚਿੱਟੇ ਰੰਗ ਦੀ ਸਕੋਰਪੀਓ 'ਚ ਜਾਂਦਾ ਤੇ ਉਹ ਐਂ ਜਾਂਦਾ, ਤੇਰੇ ਗਨਮੈਨ ਐਂ ਕਰ ਦਾਂਗੇ। ਮੈਂ ਕਿਹਾ ਤੁਹਾਡੇ ਤੋਂ ਬੜਾ ਉਠਾਈ ਗਿਰਾਂ ਨੇ, ਇਹ ਉਠਾਈ ਗਿਰੇ ਨੇ ਬਾਈ ਜੀ ਸਾਰੇ ਜਿੰਨੇ ਗੈਂਗਸਟਰ ਜਿਹੜੇ ਹੈਗੇ ਆ, ਬਦਮਾਸ਼ ਜਿੰਨੇ ਉਠਾਈ ਗਿਰੇ ਨੇ। ਇਹਨਾਂ ਨੂੰ ਮੈਂ ਗੈਂਗਸਟਰ ਕਹਿੰਦਾ ਹੀ ਨਹੀਂ। ਮੈਂ ਤੁਹਾਨੂੰ ਵੀ ਅਪੀਲ ਕਰਦਾ, ਸਾਰੇ ਚੈਨਲਾਂ ਨੂੰ ਅਪੀਲ ਕਰਦਾ, ਇਹਨਾਂ ਨੂੰ ਉਠਾਈ ਗਿਰੇ ਕਹੋ, ਇਹਨਾਂ ਨੂੰ ਕਟੋਰੇ ਫੜਨ ਵਾਲੇ ਭਿੱਖ ਮੰਗੇ ਕਹੋ।
ਜੀ।
ਇਹ ਪੈਸੇ ਲੈਣ ਨਹੀਂ ਕਰਦੇ, ਭੋਲੇ ਭੋਲੇ ਵਪਾਰੀਆਂ ਨੂੰ ਡਰਾਉਂਦੇ ਆ।
ਜੀ।
ਤਾਂ ਕਾਹਦੇ ਲਈ? ਪੈਸੇ ਲਈ। ਦਰਜੀ ਕਿਉਂ ਮਾਰਿਆ ਬੋਰ ਵਿੱਚ? ਪੈਸਿਆਂ ਵਾਸਤੇ। ਨਕੋਦਰ ਕੱਪੜਾ ਵਪਾਰੀ ਕਿਉਂ ਮਾਰਿਆ? ਪੈਸਿਆਂ ਵਾਸਤੇ।
ਸਾਰਾ ਮਸਲਾ ਹੀ ਪੈਸੇ ਦਾ।
ਹਾਂ, ਬਸ ਘਰ ਚਲਾਉਣਾ ਇਹਨਾਂ ਨੇ ਕਟੋਰਾ ਫੜ ਕੇ। ਫਿਰ ਮੁੜ ਕੇ ਨਾ ਰਿਸ਼ਤੇਦਾਰ ਕਹਿਣਗੇ, ਸਾਡੇ ਕੋਲ 40 ਕਿੱਲੇ ਜ਼ਮੀਨ ਆ, 60 ਕਿੱਲੇ ਜ਼ਮੀਨ ਆ, 70 ਕਿੱਲੇ ਜ਼ਮੀਨ ਆ। ਤੁਹਾਡਾ ਤਾਂ ਨੰਗਾ ਠੀਕ ਹੈ ਵੀ ਮਿਹਨਤ ਕਰਕੇ ਰੋਟੀ ਖਾਂਦੇ ਆ। ਤੇ ਕਟੋਰਾ ਫੜ ਕੇ ਭਿੱਖ ਭਿੱਖ, ਅਸੀਂ ਕਟੋਰੇ ਭੇਜਣੇ ਸਾਰੀਆਂ ਜੇਲ੍ਹਾਂ 'ਚ। ਚਾਹੇ ਕੋਈ ਲਾਰੈਂਸ ਹੋਵੇ, ਚਾਹੇ ਗੋਲਡੀ ਬਰਾੜ ਹੋਵੇ, ਚਾਹੇ ਜੱਗੂ ਭਗਵਾਨਪੁਰੀਆ ਹੋਵੇ, ਚਾਹੇ ਕੋਈ ਵੀ ਹੋਵੇ, ਇਹ ਸਿਰਫ ਔਰ ਸਿਰਫ ਭਿੱਖ ਮੰਗੇ ਨੇ।
ਤੁਸੀਂ ਆਵਾਜ਼ ਚੱਕਦੇ ਰਹੋਗੇ?
ਚੱਕਦਾ ਹਾਂ ਤੇ ਚੱਕਦਾ ਰਹੂੰਗਾ।
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਇਹ ਨੇ ਹਿੰਦੂ ਲੀਡਰ ਨਿਸ਼ਾਨ ਸ਼ਰਮਾ ਜੀ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।